ਇਨਫੋਰਮੇਸ਼ਨ ਆਈ ਸੀ 12:30 ਵਜੇ ਦੇ ਲਾਗੇ, ਜਿਹੜਾ ਪੁਆਧ ਪੁਲ ਹੈ ਉਹਦੇ ਲਾਗੇ ਜਿਹੜਾ ਜੰਗਲ ਹੈ ਨਹਿਰ ਦੇ ਉੱਤੇ, ਉੱਥੇ ਕੁਝ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ, ਉਹਨਾਂ ਨੂੰ ਜਿਹੜਾ ਲਿਆ ਕੇ ਉੱਥੇ ਤਸ਼ੱਦਦ ਕੀਤਾ ਜਾਂਦਾ ਤੇ ਉਹਨੂੰ ਮਾਰਿਆ ਜਾਂਦਾ ਹੈ। ਜਿਸ ਇਨਫੋਰਮੇਸ਼ਨ ਦੇ ਸੰਬੰਧ ਦੇ ਵਿੱਚ ਗਊ ਦਲ ਰੱਖਿਆ ਦਲ ਦੇ ਸਾਡੇ ਮੈਂਬਰ ਸੀ, ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋਪੜ ਤੋਂ, ਸਾਡੇ ਸਮਰਾਲੇ ਤੋਂ ਉਹਨਾਂ ਰਮਨ ਵਡੇਰਾ ਜੀ, ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਮੇਰੀ ਪੁਲਿਸ ਐਸਐਚਓ ਦੋਨਾਂ ਨਾਲ ਕੰਟੈਕਟ ਕੀਤਾ। ਇਸ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮੈਂ ਮਾਨਯੋਗ ਐਸਐਸਪੀ ਸਾਡੇ ਡਾਕਟਰ ਜੋਤੀ ਯਾਦਵ ਜੀ ਤੇ ਐਸਪੀਡੀ ਸਾਡੇ ਪਵਨਜੀਤ ਜੀ, ਉਹਦੇ ਧਿਆਨ ਚ ਲਿਆਂਦਾ, ਇਮੀਡੀਏਟਲੀ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ। ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ, ਕਿਉਂਕਿ ਉੱਥੇ ਟਾਰਚਾਂ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ, ਮੌਕੇ ਜਿਹੜੇ ਮੁਲਜ਼ਮ ਫਰਾਰ ਹੋ ਗਏ ਸੀ, ਜਿਹੜੇ ਉੱਥੇ ਦੋ ਗਊਆਂ ਦਾ ਵੱਢ ਟੁੱਕ ਕੀਤੀ ਹੋਈ ਸੀ, ਜਿਹਨਾਂ ਦਾ ਉੱਥੇ ਮਾਸ ਪਿਆ ਹੋਇਆ ਸੀ, ਜਿਹਦੀ ਮੌਕੇ ਤੇ ਪਹੁੰਚ ਕੇ ਅਸੀਂ ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆ ਆ, ਮੌਕੇ ਦੇ ਡਾਕਟਰ ਦੋ ਬੁਲਾ ਕੇ ਦੀ ਟੀਮ ਬਣਾ ਕੇ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਦੋਂ ਸੈਂਪਲ ਜਿਹੜੇ ਅੱਡ ਅੱਡ ਭਰੇ ਗਏ। ਰੀਤੀ ਰਿਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗਊਆਂ ਦਾ ਸਰੀਰ ਦਾ ਜਿਹੜਾ ਸੀ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁਲਜ਼ਮਾਂ ਨੂੰ ਫੜਨ ਦੇ ਲਈ, ਜਿਹੜੇ ਉਦੋਂ ਅਨਟ੍ਰੇਸ ਸੀ ਸਾਡੇ ਜ਼ਿਆਦਾ, ਮੁਲਜ਼ਮਾਂ ਨੂੰ ਫੜਨ ਲਈ ਜਿਹੜੀਆਂ ਲਾਈਆਂ ਗਈਆਂ, ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ, ਮੈਂ ਤੇ ਕਹੂੰਗਾ ਵੀ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਸਾਰੀ ਰਾਤ ਨਹੀਂ ਸੁੱਤੇ। ਪੰਜ ਮੁਲਜ਼ਮ ਜਿਹੜੇ ਆ ਅੱਡ ਅੱਡ ਜਗ੍ਹਾ ਤੋਂ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨ ਜਾਂ ਚਾਰ ਮੁਲਜ਼ਮ ਬਾਕੀ ਬਾਹਰ ਰਹਿੰਦੇ ਆ, ਉਹ ਵੀ ਛੇਤੀ ਹੀ ਕਾਬੂ ਕਰ ਲਏ ਜਾਣਗੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਵਿੱਚੋਂ ਇੱਕ ਮੁਲਜ਼ਮ ਹੈ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ।
ਇਹ ਗਊ ਹੱਤਿਆ ਪਰਚਾ ਜੋ?
ਗਊ ਹੱਤਿਆ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਅਸੀਂ ਰਾਤ ਹੀ ਜਿਹੜਾ ਮੁਕੱਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਸੀ ਅੰਡਰ ਸੈਕਸ਼ਨ 299, 225, 191 ਤੇ 196 ਤੇ 111, ਜਿਹੜੀ ਹੈਬਚੁਅਲ ਅਫੈਂਡਰ ਵਾਲੀ, ਉਹ ਵੀ ਇਹੀ ਸੈਕਸ਼ਨ ਲਾਈ ਹੈ ਜਿਹਦੇ ਸਜ਼ਾ ਸਖਤ ਹੈ ਜਿਹਦੇ ਵਿੱਚ। ਤੇ ਇਸ ਤੋਂ ਬਿਨਾ ਪੰਜਾਬ ਕੌ ਸਲਾਟਰ ਐਕਟ ਜਿਹੜਾ ਸੈਕਸ਼ਨ 5 ਤੇ 8, ਐਨੀਮਲ ਕਰੂਅਲਟੀ ਐਕਟ ਜਿਹੜੀ ਸੈਕਸ਼ਨ 11, ਉਹ ਵੀ ਇਸ ਮੁਕੱਦਮੇ ਦੇ ਵਿੱਚ ਜੋੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ, ਕਿਉਂਕਿ ਕਿਸੇ ਵੀ ਮਾੜੇ ਅਨਸਰ ਨੂੰ, ਗੁੰਡਾ ਅਨਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ, ਜਿਹੜੀ ਸਾਡੀ ਜੂਰਿਸਡਿਕਸ਼ਨ ਹੈ ਖੰਨਾ ਜ਼ਿਲ੍ਹੇ ਦੀ, ਸਿਰ ਨਹੀਂ ਚੱਕਣ ਦੇਵਾਂਗੇ। ਇਹਨਾਂ ਨੂੰ ਅਜਿਹਾ ਸਬਕ ਸਿਖਾਵਾਂਗੇ, ਇਹਦੇ ਵਿੱਚ ਅਸੀਂ ਸੰਗੀਨ ਜਿਹੜੀਆਂ ਧਾਰਾਂ ਲਾਈਆਂ ਹੈ, ਘੱਟੋ ਘੱਟ ਇਹਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂਗੀ ਵੀ ਇਹੋ ਜਿਹਾ ਕ੍ਰਾਈਮ ਨਾ ਕਰ।
ਇਹ ਜਿਹੜਾ ਜੰਗਲੀ ਖੇਤਰ ਤੇ ਕੋਈ ਆਰਜੀ ਤੌਰ ਤੇ ਬਣਾਇਆ ਸੀ ਕਸਾਈਖਾਨਾ ਕਿ ਕੋਈ ਪੱਕਾ ਤੌਰ ਤੇ ਬਣਾਇਆ ਸੀ?
ਨਹੀਂ ਨਹੀਂ, ਇਹ ਆਰਜੀ ਤੌਰ ਤੇ।
ਕਿੰਨੀਆਂ ਗਊਆਂ ਦੀ ਹੱਤਿਆ ਹੋਈ ਤੁਹਾਡੇ ਸਾਹਮਣੇ?
ਉੱਥੇ ਦੋ ਗਊਆਂ ਦੀ ਹੱਤਿਆ ਹੋਈ ਹੈ। ਇਹ ਤੋਂ ਬਿਨਾਂ ਜਿਹੜਾ ਇਹਦਾ ਕਿੰਗ ਪਿੰਨ ਹੈ, ਉਹ ਅਰੈਸਟ ਕਰਨਾ ਅਜੇ ਬਾਕੀ ਹੈ।
ਉਹਨੂੰ ਅਰੈਸਟ ਕਰਨ ਤੋਂ ਬਾਅਦ ਸਾਰਾ ਫਿਰ ਜੋ ਵੀ ਤਫਤੀਸ਼ ਦੇ ਦੌਰਾਨ ਹੋਊਗਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਊਗਾ।
ਤੇ ਗਊਆਂ ਕਿੱਥੋਂ ਲੈ ਕੇ ਆਉਂਦੇ ਸੀਗੇ ਜੀ?
ਇਹ ਗਊਆਂ ਜਿਹੜੀਆਂ ਆਪਣੇ ਅਵਾਰਾ ਨੇ ਜੀ, ਉਹਨਾਂ ਨੂੰ ਹੀ ਰੱਸੀ ਪਾ ਕੇ ਲੈ ਜਾਂਦੇ ਨੇ ਤੇ ਉੱਥੇ ਜਿਹੜਾ ਜੰਗਲ ਸੀ, ਜੰਗਲ ਇਹਨਾਂ ਨੇ ਦੇਖ ਕੇ ਉੱਥੇ ਉਹਨਾਂ ਗਊ ਹੱਤਿਆ ਕੀਤੀ।
ਤੇ ਉਹ ਪਤਾ ਲੱਗਿਆ ਸਪਲਾਈ ਕਿੱਥੇ ਕਰਦੇ ਸੀਗੇ ਜੀ ਜਾਂ
ਨਹੀਂ, ਦੇ ਕਿੰਗ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਿਆ, ਸਾਡਾ ਤਫਤੀਸ਼ ਦਾ ਪਾਰਟ ਆ ਇਹ, ਜਿਵੇਂ ਤਫਤੀਸ਼ ਕੰਪਲੀਟ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ।